ਹਾਂਜੀ ਫਰੈਂਡਸ, ਪੰਜਾਬ ਬਿਜਲੀ ਬੋਰਡ 'ਚ ਪੋਸਟ ਆ ਗਈਆਂ ਨੇ ਜੀ ਪੱਚੀ ਸੌ ਅਸਿਸਟੈਂਟ ਲਾਈਨਮੈਨ ਦੀਆਂ। ਅਪਲਾਈ ਹੋਣਾ ਸ਼ੁਰੂ ਹੋਏਗਾ ਜੀ ਛੱਬੀ ਬਾਰਾਂ ਦੋ ਹਜ਼ਾਰ ਤੇਈ ਤੋਂ, ਲਾਸਟ ਡੇਟ ਪੰਦਰਾਂ ਇੱਕ ਦੋ ਹਜ਼ਾਰ ਚੌਵੀ ਹੈ ਜੀ। ਜਦੋਂ ਵੀ ਅਪਲਾਈ ਹੋਣਾ ਸ਼ੁਰੂ ਹੋਏਗਾ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਵਾ ਦਿਆਂਗੇ, ਉਦੋਂ ਤੁਸੀਂ ਅਪਲਾਈ ਕਰ ਸਕਦੇ ਹੋ। ਚਲੋ ਜੀ, ਡਿਟੇਲ ਦੇ ਵਿੱਚ ਗੱਲ ਕਰਦੇ ਆ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਅਸਿਸਟੈਂਟ ਲਾਈਨਮੈਨ ਦੀ ਪੋਸਟ ਹੈ ਜੀ, ਪੱਚੀ ਸੌ ਪੋਸਟਾਂ ਨੇ, ਉੱਨੀ ਹਜ਼ਾਰ ਨੌ ਸੌ ਰੁਪਈਆ ਸਟਾਰਟਿੰਗ ਪੇ ਮਿਲੇਗੀ। ਕਲੀਅਰ ਹੈ ਜੀ? ਅੱਗੇ ਦੇਖਦੇ ਆ ਕੈਟਾਗਰੀ ਵਾਈਜ਼ ਪੋਸਟ ਹੈ। ਜਨਰਲ ਅੱਠ ਸੌ ਉਣੰਜਾ ਪੋਸਟਾਂ ਨੇ, ਜਿਹਦੇ ਚੋਂ ਦੋ ਸੌ ਚਾਲੀ ਪੋਸਟਾਂ ਨੇਗੀਆਂ ਵੂਮੈਨ ਕੈਂਡੀਡੇਟ ਦੇ ਲਈ ਰਿਜ਼ਰਵ ਹੈ। ਈ ਡਬਲਯੂ ਐਸ ਢਾਈ ਸੌ ਪਝੱਤਰ, S C M and B ਢਾਈ ਸੌ ਸੌ, S C M and B ex service ਪੰਜਾਹ, ਵੂਮੈਨ ਦੇ ਲਈ ਕੋਈ ਨਹੀਂ। S C M and B ਤੇਰਾਂ, ਵੂਮੈਨ ਦੇ ਲਈ ਕੋਈ ਨਹੀਂ। ਐਸ ਸੀ ਓ ਟੀ ਢਾਈ ਸੌ ਸੌ, S C O T ex self dependent ਢਾਈ ਸੌ ਸੌ, S C O T ex ਪੰਜਾਹ, ਵੂਮੈਨ ਲਈ ਕੋਈ ਨਹੀਂ। S C O T sports person ਬਾਰਾਂ, ਅਦਰ ਵੂਮੈਨ ਦੇ ਲਈ ਕੋਈ ਨਹੀਂ। ਬੀ ਸੀ ਢਾਈ ਸੌ ਸੌ, B C ex self dependent ਪੰਜਾਹ ਕੋਈ ਨਹੀਂ। Ex serviceman self dependent ex serviceman ਦੋ ਸੌ ਉਣਾਹਠ ਇੱਕ ਸੌ ਚੌਵੀ, P W D P D person with disability ਸੌ ਪੰਜਾਹ, S P G sports person general ਬਾਨਵੇਂ ਛੱਤੀ, ਫਰੀਡਮ ਫਾਈਟਰ ਪੱਚੀ ਬਾਰਾਂ। ਟੋਟਲ ਨੇ ਜੀ ਪੱਚੀ ਸੌ ਚੋਂ ਅੱਠ ਸੌ ਸੈਂਤੀ ਪੋਸਟਾਂ ਵੂਮੈਨ ਕੈਂਡੀਡੇਟ ਦੇ ਲਈ ਰਿਜ਼ਰਵ ਨੇਗੀਆਂ। ਕਲੀਅਰ ਹੈ ਜੀ? ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰ ਲੈਂਦੇ ਹਾਂ। ਬੇਸਿਕ ਅਤੇ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਦਸਵੀਂ ਜਾਂ equivalent and National Apprenticeship Certificate candidate ਕੋਲੇ ਲਾਈਨਮੈਨ ਟ੍ਰੇਡ ਦਾ ਹੋਣਾ ਚਾਹੀਦਾ ਹੈ। ਕਲੀਅਰ ਹੈ ਜੀ? ਦਸਵੀਂ ਕੀਤੀ ਹੋਣੀ ਚਾਹੀਦੀ ਹੈ ਜਾਂ ਇਸ ਦੇ ਬਰਾਬਰ ਦੀ ਯੋਗਤਾ ਅਤੇ ਨਾਲ ਉਸ ਕੋਲ National Apprenticeship Certificate NAC lineman trade ਦਾ ਹੋਣਾ ਚਾਹੀਦਾ। ਸੈਕਿੰਡ ਪਾਰਟ ਹੈ ਜੀ, candidate who possess higher education, it means degree। ਜੇਕਰ ਕਿਸੇ ਕੈਂਡੀਡੇਟ ਨੇ ਹਾਇਰ ਐਜੂਕੇਸ਼ਨ ਕੀਤੀ ਹੈ, ਡਿਗਰੀ ਜਾਂ ਡਿਪਲੋਮਾ ਕੀਤਾ electrical engineering the, will be considered only if they have minimum qualification। ਠੀਕ ਹੈ ਜੀ? ਜੇ ਘੱਟੋ ਘੱਟ ਉਹਨਾਂ ਕੋਲ ਕੁਆਲੀਫਿਕੇਸ਼ਨ ਹੈ ਤਾਂ ਉਹ ਕੰਸੀਡਰ ਕੀਤੀ ਜਾਣਗੇ। It means National Apprenticeship Certificate in lineman trade। ਕਹਿਣ ਦਾ ਭਾਵ ਹੈ National Apprenticeship Certificate lineman trade candidate ਕੋਲੇ ਹੋਣਾ ਚਾਹੀਦਾ। ਹੁਣ ਨੋਟ ਦਿੱਤਾ ਜੀ, ਇਹ ਵੀ ਧਿਆਨ ਨਾਲ ਸੁਣ ਲਿਓ। Candidate must have passed the National Apprenticeship Certificate in lineman trade up to last date of submission registration of online application। ਮਤਲਬ ਚੌਵੀ ਇੱਕ ਦੋ ਹਜ਼ਾਰ ਜਿਹੜੀ ਲਾਸਟ ਡੇਟ ਹੈ ਜੀ, ਦੁਬਾਰਾ ਇੱਕ ਵਾਰ ਫੇਰ ਦੇਖ ਲੈਂਦੇ ਹਾਂ, ਇਸ ਡੇਟ ਤੱਕ। ਕਲੀਅਰ ਹੈ ਜੀ? ਉੱਪਰ ਇੱਕ ਵਾਰ ਤੁਹਾਨੂੰ ਦੁਬਾਰਾ ਪੰਦਰਾਂ ਇੱਕ ਦੋ ਹਜ਼ਾਰ ਚੌਵੀ ਤੱਕ, ਪੰਦਰਾਂ ਇੱਕ ਦੋ ਹਜ਼ਾਰ ਚੌਵੀ ਤੱਕ ਕੈਂਡੀਡੇਟ ਕੋਲੇ ਨੈਸ਼ਨਲ ਅਪ੍ਰੈਂਟਿਸਸ਼ਿਪ ਸਰਟੀਫਿਕੇਟ ਹੈ ਜਿਹੜਾ ਲਾਈਨਮੈਨ ਟ੍ਰੇਡ ਦਾ, ਉਹ ਹੋਣਾ ਚਾਹੀਦਾ। ਠੀਕ ਹੈ ਜੀ। ਰਜਿਸਟ੍ਰੇਸ਼ਨ ਆਫ ਆਨਲਾਈਨ ਐਪਲੀਕੇਸ਼ਨ ਤੱਕ ਦਾ। ਕਲੀਅਰ ਜੀ? ਪੰਜਾਬੀ ਦੀ ਕੈਂਡੀਡੇਟ ਨੂੰ ਨੌਲੇਜ ਹੋਣੀ ਚਾਹੀਦੀ ਹੈ ਦਸਵੀਂ ਪੱਧਰ ਤੱਕ ਦੀ। ਏਜ ਲਿਮਿਟ ਹੈ ਜਿਹੜੀ ਜੀ, ਉਹ ਅਕੋਰਡਿੰਗ ਟੂ ਕੈਟਾਗਰੀ ਰਹੇਗੀ। ਰਿਲੈਕਸੇਸ਼ਨ ਹੈ ਜਿਹੜੀ, ਰਿਜ਼ਰਵੇਸ਼ਨ ਹੈ, ਅਕੋਰਡਿੰਗ ਟੂ ਕੈਟਾਗਰੀ ਮਿਲੇਗੀ। ਅਠਾਰਾਂ ਤੋਂ ਸੈਂਤੀ ਸਾਲ ਹੈ ਜੀ ਜਨਰਲ ਕੈਂਡੀਡੇਟ ਦੇ ਲਈ। ਕਲੀਅਰ ਹੈ ਜੀ? ਇਹ ਬਾਕੀ ਸਾਰੀਆਂ ਸ਼ਰਤਾਂ ਨੇਗੀਆਂ ਜਿਹੜੀਆਂ, ਇਹਨਾਂ ਨੂੰ ਧਿਆਨ ਨਾਲ ਪੜ੍ਹ ਲਿਓ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ ਜੀ। ਪੀਡੀਐਫ ਫਾਈਲ ਦੇ ਲਈ ਟੈਲੀਗ੍ਰਾਮ ਚੈਨਲ ਦਾ ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ, ਪਲੀਜ਼ ਸਾਰਿਆਂ ਨੇ ਜੁਆਇਨ ਕਰ ਲੈਣਾ। WhatsApp channel ਆਪਣਾ ਬਣਿਆ ਹੋਇਆ, ਕਿਸੇ ਕੈਂਡੀਡੇਟ ਨੇ ਹਜੇ ਤੱਕ ਜੁਆਇਨ ਨਹੀਂ ਕੀਤਾ। ਨਵੇਂ ਕੈਂਡੀਡੇਟ ਸਾਰੇ ਰਹਿੰਦੇ ਨੇ, ਪੁਰਾਣਿਆਂ ਨੇ ਕਾਫੀਆਂ ਨੇ ਕਰ ਲਿਆ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਸਾਰੇ ਕੈਂਡੀਡੇਟ WhatsApp channel join ਕਰਕੇ ਰੱਖੋ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। ਫੀਸ ਦੀ ਗੱਲ ਕਰ ਲੈਂਦੇ ਜੀ। ਸਾਰੇ ਕੈਂਡੀਡੇਟ ਨੇਗੇ ਜਿਹੜੇ S C and person with disability ਨੂੰ ਛੱਡ ਕੇ, ਐਪਲੀਕੇਸ਼ਨ ਫੀ ਅੱਠ ਸੌ ਰੁਪਈਆ, ਜੀ ਐਸ ਟੀ ਇੱਕ ਸੌ ਚੁਤਾਲੀ, ਟੋਟਲ ਨੌ ਸੌ ਚੁਤਾਲੀ ਰੁਪਈਏ ਦੇਣੇ ਨੇ। Candidate schedule caste and person with disability ਵਾਲੇ ਪੰਜ ਸੌ ਰੁਪਏ ਐਪਲੀਕੇਸ਼ਨ ਫੀ ਹੋਊਗੀ, ਜੀ ਐਸ ਟੀ ਨੱਬੇ ਰੁਪਏ, ਟੋਟਲ ਪੰਜ ਸੌ ਨੱਬੇ ਰੁਪਏ ਕੈਂਡੀਡੇਟ ਨੇ ਦੇਣੇ ਨੇ। ਠੀਕ ਹੈ ਜੀ। ਐਸ ਸੀ ਤੇ ਪੀ ਡਬਲਿਊ ਨੂੰ ਛੱਡ ਕੇ ਬਾਕੀ ਸਾਰਿਆਂ ਦੇ ਨੌ ਸੌ ਚੁਤਾਲੀ ਰੁਪਏ ਹੋਣਗੇ ਜੀ। ਐਸ ਸੀ ਤੇ ਪੀ ਡਬਲਿਊ ਡੀ ਨੇ ਪੰਜ ਸੌ ਨੱਬੇ ਕੈਂਡੀਡੇਟ ਨੇ ਦੇਣੇ ਹੈ ਜੀ। ਆਨਲਾਈਨ ਫੀ ਹੈ ਜਿਹੜੀ ਉਹ ਭਰੀ ਜਾਏਗੀ। ਰਿਜ਼ਰਵੇਸ਼ਨ ਤੁਹਾਨੂੰ ਦੱਸਤਾ ਜੀ, ਅਕੋਰਡਿੰਗ ਟੂ ਕੈਟਾਗਰੀ ਹੈ। ਟੈਕਨੀਕਲ ਵੀਡੀਓ ਲਈ info about all tech channel ਹੈ ਆਪਣਾ, ਟਾਈਟਲ ਦੇ ਵਿੱਚ ਵੀ ਦੇ ਦੇਂਗੇ, ਵੀਡੀਓ ਡਿਸਕ੍ਰਿਪਸ਼ਨ 'ਚ ਵੀ ਮਿਲ ਜੂਗਾ। ਠੀਕ ਹੈ ਜੀ। ਜੇਕਰ ਆਨਲਾਈਨ ਅਪਲਾਈ ਕਰਨ ਲੱਗਿਆ ਦਿੱਕਤ ਆਉਂਦੀ ਹੈ ਜਾਂ ਲਿੰਕ ਜਾਂ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ। ਤੇ ਚੈਨਲ ਹੈ ਜਿਹੜਾ ਇਨਫੋ ਅਬਾਊਟ ਆਲ ਟੈਕ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਟੈਕਨੀਕਲ ਵੀਡੀਓ ਸਾਰੀਆਂ ਤੁਹਾਨੂੰ ਉਸੇ ਚੈਨਲ 'ਤੇ ਹੀ ਮਿਲਣੀਆਂ ਨੇ। ਕਲੀਅਰ ਹੈ ਜੀ? ਕੁਛ ਵੀ ਨਹੀਂ ਪਤਾ ਚੱਲਦਾ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਸਾਰੇ ਕੈਂਡੀਡੇਟ ਦੇ ਨਾਲ। ਠੀਕ ਹੈ, ਤਾਂ ਕਿ ਜਾਣਕਾਰੀ ਹੈ ਜਿਹੜੀ ਫਟਾਫਟ ਸਾਰੇ ਕੈਂਡੀਡੇਟ ਤੱਕ ਪਹੁੰਚਦੀ ਰਹੇ। ਕਾਫੀ ਕੈਂਡੀਡੇਟ ਨੂੰ ਹਜੇ ਤੱਕ ਪਤਾ ਨਹੀਂ ਹੋਇਆ ਚੱਲਣਾ ਹੋਣਾ ਵੀ ਸਿਲੇਬਸ ਕੀ ਹੈਗਾ, ਕੁਆਲੀਫਿਕੇਸ਼ਨ ਕੀ ਹੈ। ਠੀਕ ਹੈ, ਉਹ ਸਾਰੀ ਆਪਾਂ ਇਸ ਵੀਡੀਓ 'ਚ ਦਿੱਤਾ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਧਿਆਨ ਨਾਲ ਦੇਖਿਆ ਕਰੋ। ਸਿਲੇਬਸ ਦੀ ਗੱਲ ਕਰਦੇ ਹਾਂ ਜੀ, ਨੌਲੇਜ ਆਫ ਪੰਜਾਬੀ ਲੈਂਗੁਏਜ ਦੀ ਪੰਜਾਹ ਹੋਏਗਾ। ਹੁਣ ਦੇਖੋ, ਇੱਥੇ ਇਹ ਵੀ ਧਿਆਨ ਦੇਣ ਯੋਗ ਹੈ ਵੀ ਪਾਰਟ ਏ ਹੈ ਜਿਹੜਾ ਕੁਆਲੀਫਾਈ ਨੇਚਰ ਦਾ ਹੋਏਗਾ ਪੰਜਾਹ ਕੁਐਸਚਨਾਂ ਦਾ। ਠੀਕ ਹੈ ਜੀ। ਹੁਣ ਪੰਜਾਬ ਦੇ ਜਿੰਨੇ ਵੀ ਪੇਪਰ ਹੁੰਦੇ ਆ, ਸਾਰਿਆਂ 'ਚ ਪਹਿਲਾਂ ਪੰਜਾਹ ਨੰਬਰ ਦੇ ਕੁਐਸਚਨ ਹੁੰਦੇ ਆ ਪੰਜਾਬੀ ਲੈਂਗੁਏਜ ਦੇ। ਠੀਕ ਹੈ ਜੀ। ਜਿਹਦੇ 'ਚੋਂ ਪੱਚੀ ਨੰਬਰ ਹੈ ਜਿਹੜੇ ਲੈਣੇ ਲਾਜ਼ਮੀ ਨੇ ਪੰਜਾਹ 'ਚੋਂ, ਕੋਈ ਨੈਗੇਟਿਵ ਨਹੀਂ ਮਾਰਕਿੰਗ ਨਹੀਂ ਹੁੰਦੀ। ਪੰਜਾਹ ਦੇ ਪੰਜਾਹ ਕੁਐਸਚਨ ਕਰਨੇ ਆ ਤੁਸੀਂ ਪਾਰਟ ਵਨ ਦੇ ਵਿੱਚ। ਠੀਕ ਹੈ ਜੀ। ਪਾਰਟ ਟੂ ਦੇ ਵਿੱਚ ਨੈਗੇਟਿਵ ਮਾਰਕਿੰਗ ਹੁੰਦੀ ਹੈ। ਟੈਕਨੀਕਲ ਕੁਐਸਚਨ ਹੋਣਗੇ ਜੀ ਕੰਸਰਨਡ ਡਿਸਪਲਿਨ ਦੇ ਅਕੋਰਡਿੰਗ ਪੰਜਾਹ। ਉਸ ਤੋਂ ਬਾਅਦ ਪੰਜਾਬੀ ਲੈਂਗੁਏਜ ਨੌਲੇਜ ਦੇ ਵੀਹ ਕੁਐਸਚਨ ਹੋਣਗੇ, ਜਨਰਲ ਨੌਲੇਜ ਦੇ ਦਸ ਹੋਣਗੇ, ਰੀਜ਼ਨਿੰਗ ਦੇ ਦਸ ਹੋਣਗੇ, ਅਰਥਮੈਟਿਕ ਦੇ ਵੀ ਦਸ ਹੋਣਗੇ। ਕਲੀਅਰ ਹੈ ਜੀ? ਪੰਜਾਹ ਨੰਬਰ ਦਾ ਜਿਹੜਾ ਪਾਰਟ ਵਨ ਹੋਏਗਾ ਅਤੇ ਪਾਰਟ ਟੂ ਹੈ ਜਿਹੜਾ ਉਹ ਸੌ ਨੰਬਰਾਂ ਦਾ ਹੋਏਗਾ, ਸੌ ਕੁਐਸਚਨ ਹੋਣਗੇ।
ਕਲੀਅਰ ਹੈ ਜੀ? ਜੇ ਇਸ ਦੇ ਵਿੱਚ ਵੀ ਕੋਈ ਡਾਊਟ ਹੈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਪਾਰਟ ਏ ਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੋਗੀ। ਜੇਕਰ ਕੈਂਡੀਡੇਟ ਪਾਰਟ ਏ ਚੋਂ ਪੱਚੀ ਨੰਬਰ ਨਹੀਂ ਲੈਂਦਾ ਤਾਂ ਪਾਰਟ ਬੀ ਹੈ ਜਿਹੜਾ ਉਸ ਦਾ ਕੰਸੀਡਰ ਨਹੀਂ ਕੀਤਾ ਜਾਏਗਾ। ਪਾਰਟ ਏ ਦੇ ਵਿੱਚੋਂ ਪੰਜਾਹ ਦੇ ਵਿੱਚੋਂ ਪੱਚੀ ਨੰਬਰ ਲੈਣੇ ਲਾਜ਼ਮੀ ਨੇ। ਪਾਰਟ ਏ ਦੇ ਪੰਜਾਹ ਦੇ ਪੰਜਾਹ ਕੁਐਸਚਨ ਕਰਨੇ ਨੇ ਤੁਸੀਂ, ਕਿਉਂਕਿ ਉਸ ਦੇ ਵਿੱਚ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੈ। ਕੋਈ ਵੀ ਕੁਐਸਚਨ ਛੱਡਣਾ ਨਹੀਂ ਪਾਰਟ ਏ ਦਾ। ਕਲੀਅਰ ਹੈ ਜੀ? ਤਿੰਨ ਘੰਟਿਆਂ ਦਾ ਐਗਜ਼ਾਮ ਹੋਏਗਾ, ਇੱਕ ਸੌ ਅੱਸੀ ਮਿੰਟ ਦਾ। ਸਿਲੇਬਸ ਹੈ ਜਿਹੜਾ ਟੈਂਟੇਟਿਵ ਹੈ। Online written exam will be uploaded on website. ਜਦੋਂ ਵੀ ਅਪਲੋਡ ਹੋਏਗਾ ਐਗਜ਼ਾਮ, ਉਸ ਦੀ ਜਾਣਕਾਰੀ ਵੀ ਤੁਹਾਨੂੰ ਇਸੇ ਚੈਨਲ 'ਤੇ ਮਿਲੂਗੀ। ਇਸ ਲਈ ਵਾਰ-ਵਾਰ ਤਾਂ ਕਹਿੰਦੇ ਰਹਿੰਦੇ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਰੱਖਿਓ। ਮਿਨੀਮਮ ਕੁਆਲੀਫਾਈ ਮਾਰਕਸ ਨੇ ਜਿਹੜੇ ਪਾਰਟ ਟੂ ਦੇ ਵਿੱਚ ਜਨਰਲ ਕੈਟੇਗਰੀ ਦਾ ਕੈਂਡੀਡੇਟ ਘੱਟੋ ਘੱਟ ਪੱਚੀ ਪਰਸੈਂਟ ਮਾਰਕਸ ਲੈਣੇ ਨੇ ਅਤੇ ਰਿਜ਼ਰਵ ਕੈਟੇਗਰੀ ਦੇ ਕੈਂਡੀਡੇਟ ਨੇ ਘੱਟੋ ਘੱਟ ਵੀਹ ਪਰਸੈਂਟ ਮਾਰਕਸ ਲੈਣੇ ਨੇ। ਕਲੀਅਰ ਹੈ ਜੀ? ਜੇ ਸੌ ਨੰਬਰ ਦਾ ਪੇਪਰ ਹੈ ਤਾਂ ਸੌ ਚੋਂ ਪੱਚੀ ਨੰਬਰ ਤੁਸੀਂ ਲੈਣੇ ਨੇ ਪਾਸ ਹੋਣ ਦੇ ਲਈ। ਕਲੀਅਰ ਹੈ ਜੀ? ਰਿਜ਼ਰਵ ਕੈਂਡੀਡੇਟ ਨੇ ਸੌ ਚੋਂ ਵੀਹ ਨੰਬਰ ਲੈਣੇ। Reserve category candidate include E W S category ਆਉਂਦੀਆਂ ਨੇ ਜੀ, ਐਸ ਸੀ ਆਉਂਦਾ, ਬੀ ਸੀ ਆਉਂਦਾ, ex serviceman, freedom fighter, sports person and person with disability, ਇਹ ਸਾਰੇ ਕੈਂਡੀਡੇਟ ਨੇ ਜਿਹੜੇ ਰਿਜ਼ਰਵ ਕੈਟੇਗਰੀ। ਨਾਰਮਲਾਈਜੇਸ਼ਨ ਹੈ, ਜੇਕਰ ਪੇਪਰ ਲੰਬਾ ਚੱਲਦਾ ਹੈ, ਠੀਕ ਹੈ ਜੀ, ਤਾਂ ਉਹਦੇ ਅਕੋਰਡਿੰਗ ਹੈ ਨਾਰਮਲਾਈਜੇਸ਼ਨ ਹੋਏਗੀ। ਠੀਕ ਹੈ? ਜੇ ਇੱਕ ਵਨ ਡੇ ਐਗਜ਼ਾਮ ਹੁੰਦਾ ਤਾਂ ਨਾਰਮਲਾਈਜੇਸ਼ਨ I think ਨਹੀਂ ਹੋਏਗੀ। ਕਲੀਅਰ ਹੈ ਜੀ? ਇਹ ਨਾਰਮਲਾਈਜੇਸ਼ਨ ਫਾਰਮ ਹੈ ਜੇ ਨਾਰਮਲਾਈਜੇਸ਼ਨ ਹੁੰਦੀ ਹੈ। ਔਨਲਾਈਨ ਟੈਸਟ ਜਿਵੇਂ ਵੀ ਹੋਏਗਾ ਜੀ, ਉਹਦੀ ਜਾਣਕਾਰੀ ਤੁਹਾਨੂੰ ਲਗਾਤਾਰ ਇਸੇ ਚੈਨਲ 'ਤੇ ਮਿਲਦੀ ਰਹੇਗੀ। ਵਾਰ-ਵਾਰ ਕਹਿੰਦੇ ਰਹਿੰਦੇ ਆ, ਪਲੀਜ਼ ਇਗਨੋਰ ਨਾ ਕਰਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਇਸ ਦੇ ਨਾਲ ਮੋਟੀਵੇਸ਼ਨ ਮਿਲਦੀ ਹੈ। ਜਿੰਨੇ ਤੁਹਾਡੇ ਸੰਪਰਕ 'ਚ ਨੇਗੇ, ਸਾਰਿਆਂ ਤੱਕ ਵੀਡੀਓ ਨੂੰ ਜ਼ਰੂਰ ਪਹੁੰਚਾਇਓ ਤਾਂ ਕਿ ਸਾਰੇ ਕੈਂਡੀਡੇਟ ਹੈ ਜਿਹੜੇ ਐਲੀਜੀਬਲ ਨੇ, ਉਹ ਅਪਲਾਈ ਆਪਦਾ ਕਰਕੇ ਟਾਈਮ ਨਾਲ ਸੁਰਖਰੂ ਹੋ ਜਾਣ। ਅਪਲਾਈ ਲਿੰਕ ਜਲਦ ਹੀ ਆਏਗਾ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ 'ਤੇ ਮਿਲੂਗਾ। ਕਲੀਅਰ ਹੈ ਜੀ? ਬਾਕੀ ਸਾਰੀਆਂ ਸ਼ਰਤਾਂ ਨੇਗੀਆਂ ਜਿਹੜੀਆਂ, ਉਹਨਾਂ ਨੂੰ ਧਿਆਨ ਨਾਲ ਪੜ੍ਹ ਲਿਓ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ 'ਤੇ ਪ੍ਰੋਵਾਈਡ ਕਰਾ ਦਾਂਗੇ। ਠੀਕ ਹੈ ਜੀ? ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ, ਚਲੋ ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching. We will be meet in next video. ਤਦ ਤੱਕ ਲਈ be safe, stay connected, bye bye.